ਭਾਂਡੇ ਤਾਂ ਮੇਰੇ ਮਾਂਜੇ ਗਏ।
ਹਾਂਜੀ ਸਾਲੀ ਸਾਹਿਬ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ?
ਹਾਂ, ਠੀਕ ਠਾਕ।
ਚੱਲ ਆ ਜਾ ਭੱਜ।
ਅੱਜ ਜੱਗੇ ਨੇ ਫੋਨ ਜਾ ਕਰਿਆ ਸੀ ਮੈਨੂੰ ਪੈਸਿਆਂ ਬਾਰੇ।
ਚੁੱਪ ਕਰ ਜਾ ਜੀਜੇ, ਹੌਲੀ ਬੋਲ, ਤੈਨੂੰ ਪਤਾ ਹੀ ਹੈ। ਚੱਲ ਭੱਜ ਲੈ, ਮੈਂ ਮੰਜੇ ਤੇ ਪੈਣੀ ਆ ਕਿ ਚੱਲ ਆਉਣੀ ਆ, ਮੈਂ ਪਤੀਲਾ ਧਰਦਾ ਮਾੜਾ ਜਿਹਾ।
ਅੱਛਾ ਚਲੋ ਅੰਦਰ ਆ ਜਾਓ।
ਚੱਲ ਆ ਜਾ। ਵਧੀਆ ਰਿਹਾ, ਮੁੰਡੇ ਨੇ ਫੋਨ ਕਰਿਆ ਸੀ ਜੱਗੀ ਨੇ ਤੜਕੇ।
ਹਾਂ, ਉਹ ਕਹਿੰਦਾ ਮੈਨੂੰ ਦਿੱਕਤ ਹੈ ਕੋਈ।
ਹਾਂ ਠੀਕ ਆ, ਉਹਨੂੰ ਕੰਮ ਜਾ ਕੇ ਥੋੜਾ ਜਿਹਾ। ਲੈ ਦੱਸ, ਆ ਕੁੜੀ ਦੇ ਕੰਮ ਨਹੀਂ ਮੈਨੂੰ ਲੱਗਦਾ ਤਾਂ ਅੰਦਰ ਹੀ ਕੁੰਡਾ ਲਾਈ ਬੈਠੀ ਹੈ। ਮੈਂ ਤਾਂ ਕਹਿੰਦੀ ਹਾਂ ਜੀ ਇੱਧਰ ਉਹੀ ਪਈ ਹੋਣੀ ਸੁੱਤੀ ਸਾਤੀ, ਕੰਮ ਛੇੜਨੀ ਆ ਇਹ।
ਲੈ, ਜੱਗਾ ਦਾ ਫਿਰ ਕਿਤੇ ਕੰਮ ਪਾ ਕੇ ਉਹਨਾਂ ਨੇ ਤੁਸੀਂ ਸਾਂਭ ਲਿਓ ਹੈ।
ਹਾਂ, ਉਹ
ਆਹ ਥੋੜੇ ਜਿਹੇ ਪੈਸੇ ਨਾ ਇਹ ਖੁੱਲੇ ਨੇ।
ਅੱਛਾ।
ਹਾਂ, ਇਹਨਾਂ ਨੂੰ ਧਿਆਨ ਨਾਲ ਸਾਂਭ ਕੇ, ਤਾਂ ਕਾਪੀਆਂ ਵੱਜੀਆਂ ਵਜਾਈਆਂ ਨੇ, ਇਹ ਖੁੱਲੇ ਨੇ ਥੋੜੇ ਜਿਹੇ।
ਅੱਛਾ ਅੱਛਾ, ਇਹ ਖੁੱਲੇ ਨੇ ਹੈ। ਠੀਕ ਹੈ।
ਹਾਂ, ਸਾਂਭ ਕੇ ਰੱਖ ਦਿਓ ਕਿਤੇ ਜਿੰਦੇ ਜੁੰਦੇ ਥੱਲੇ।
ਨਾ ਕੋਈ ਨਾ ਬਸ ਕੋਈ ਰੌਲਾ ਨਾ ਪਾਈ ਜੀਜੇ, ਤੈਨੂੰ ਕੁੜੀ ਦਾ ਪਤਾ ਹੀ ਹੈ।
ਹਾਂ ਨਾ, ਬਸ ਰੌਲਾ ਕੀ ਪਾਉਣਾ।
ਲੈ ਜੀਜੇ, ਤੂੰ ਐ ਕਰ, ਉੱਥੇ ਬਹਿ ਜਾ ਬਰਾਂਡੇ ਤੇ, ਮੈਂ ਚਾਹ ਕਰਦੀ ਹਾਂ ਫਿਰ ਤੈਨੂੰ ਵੀ।
ਨਾ ਕਾਹਨੂੰ, ਮੈਂ ਉਰੀ ਬਹਿ ਜਾਣਾ, ਉਰੀ ਉਰੀ ਬਣਾ ਲਿਓ ਦੋ ਘੁੱਟਾਂ।
ਚੱਲ ਉਰੇ ਬਹਿ ਜਾ, ਉਰੇ ਬਹਿ ਜਾ, ਠੰਡ ਹੈਗੀ ਆ, ਬਾਹਰੇ ਕੰਮ ਜਾਣਾ ਫਿਰ।
ਹੋਰ ਹੋਰ ਹਾਂ,
ਚੱਲ ਸਾਂਭ ਹੁਣ ਤੈਨੂੰ ਦੇਖ ਉੱਤੇ ਪੈਸੇ ਤਾਂ ਇੱਥੇ ਸਾਂਭ, ਚਾਹ ਕਰਦੀ ਹਾਂ ਹੁਣ ਮੈਂ। ਆ ਲੈ ਜੀਜੇ, ਚਾਹ ਪੀ ਲੈ ਕਰ।
ਲਿਆਓ ਲਿਆਓ। ਚਲੋ।
ਹੋਰ ਦੱਸ ਜੀਜੇ, ਘਰੇ ਸਾਰੇ ਠੀਕ ਠਾਕ ਤੇ ਮੇਰੇ ਭਾਂਜੇ ਭਾਂਜੀ?
ਹਾਂ, ਸਭ ਠੀਕ ਠਾਕ। ਹਾਂ, ਸਭ ਠੀਕ ਤੇ ਉਹ ਫਿਰ ਜੱਗੇ ਨੇ ਫੋਨ ਕਰਤਾ ਸੀ ਨਾ ਮੈਨੂੰ ਸਵੇਰੇ, ਕਹਿੰਦਾ ਵੀ ਉੱਥੋਂ ਆੜ੍ਹਤੀਏ ਤੋਂ ਵੀ ਮੈਂ ਠੇਕਾ ਦੇਣਾ ਹੈ, ਪੈਸੇ ਫੜ ਲਿਆ।
ਚੱਲ ਵਧੀਆ। ਅੱਛਾ। ਹਾਂ, ਦੇਣਾ ਸੀ ਹੋਰ।
ਹਾਂ, ਫਿਰ ਮੈਂ ਕਿਹਾ ਵੀ ਚਲੋ ਜਵਾਕਾਂ ਦੀ ਫਿਰ ਮੰਨਣੀ ਪੈਂਦੀ ਹੈ।
ਹਾਂ, ਇਹ ਤਾਂ ਹੈਗਾ।
ਹਾਂ,
ਵਧੀਆ ਰਿਹਾ ਜੀ ਜੇ ਤੂੰ ਆ ਗਿਆ ਤੇ ਮੌਕਾ ਸਾਂਭ ਲਿਆ ਮਾੜਾ ਜਿਹਾ ਹਨਾ।
ਹੋਰ ਫਿਰ। ਹਾਂ,
ਹੁਣ ਤੈਨੂੰ ਪਤਾ ਹੀ ਹੈ ਜਿਹੜਾ ਸਾਡੂ ਤਾਂ ਹੁਣ ਗਿਆ ਹੋਇਆਗਾ ਹੈ, ਉਹ ਤਾਂ ਮੁੜਦਾ ਨਹੀਂ ਹੈਗਾ ਹੁਣ 2 ਮਹੀਨੇ, ਆਹੀ ਤਾਂ ਸਹਾਰਾ ਹੁੰਦਾ ਗਾ।
ਹੂੰ। ਉਹ ਫਿਰ ਮੈਂ ਐਂ ਹੋ ਗਿਆ, ਮੈਂ ਕਿਹਾ ਚਲੋ ਕੱਲਾ ਜਾਣਾ, ਕੱਲੇ ਨੂੰ ਕੰਮ ਕਰ ਰਹੇ ਨੇ।
ਹਾਂ, ਇਹ ਤਾਂ ਪੈਂਦਾ।
ਹਾਂ, ਫਿਰ ਉਹਨਾਂ ਨੇ ਮੈਨੂੰ ਫੋਨ ਕਰਤਾ ਸੀਗਾ ਤੇ
ਹਾਂ, ਚੱਲ ਵਧੀਆ ਹੋਇਆ।
ਹਾਂ,
ਤੇ ਪਤਾ ਕੀ ਹੈ, ਵੱਡੇ ਭਰਾ ਭੈਣ ਭਣੋਈਏ ਦੇ ਹੀ ਆਸਰਾ ਹੁੰਦਾ, ਮਾਂ ਪਿਓ ਬਰੋਬਰ ਹੁੰਦੇ ਨੇ।
ਉਹ ਫਿਰ ਛੋਟੇ ਤਾਂ ਜਵਾਕਾਂ ਵਾਂਗੂ ਹੁੰਦੇ ਨੇ ਨਾ ਵੱਡਿਆਂ ਨੂੰ, ਹਨਾ।
ਚੱਲ ਕੋਈ ਨਾ ਜੀ, ਜੇ ਮੈਂ ਤਾਂ ਤੁਹਾਡੇ ਹੱਥਾਂ 'ਚ ਪੜੀ ਤੀ ਹਨਾ, ਇੰਨਾ ਸਹਾਰਾ ਦਿੰਦੇ ਹੋ ਤੁਸੀਂ ਸਾਨੂੰ ਹਨਾ।
ਹਾਂ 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 ਹਾਂ।
ਅੱਜ ਮੈਂ ਕਹਿੰਦੀ ਹਾਂ, ਰੋਟੀ ਪਾਣੀ ਖਾ ਕੇ ਜਾਈ, ਹੁਣ ਤੂੰ ਹਲੇ ਨਾ ਜਾਈ, ਚੰਗਾ ਨਾ ਜੱਗੀ।
ਨਹੀਂ, ਬਸ ਮੈਂ ਹੁਣ ਚਾਹ ਪੀ ਲਈ, ਰੋਟੀ ਮੈਂ ਘਰੋਂ ਖਾ ਕੇ ਫਿਰ ਆੜ੍ਹਤੀ ਲਵੇ ਗਿਆ ਸੀ ਪੈਸੇ ਲੈਣ, ਤੇ ਹੁਣ ਮੈਂ ਚੱਲਦਾ, ਮੈਂ ਵੀ ਕੋਈ ਮਾੜਾ ਮੋਟਾ ਕੰਮਕਾਰ ਕਰੂੰਗਾ।
ਹਾਂ ਹਾਂ, ਕਬੀਲਦਾਰੀਆਂ ਨੇ ਭਾਈ, ਕੀ ਕਰੀਏ।
ਹਾਂ, ਹੋਰ ਉਹ ਫਿਰ ਮੈਨੂੰ ਬਸ ਜੱਗੇ ਨੂੰ ਇੱਕ ਮੈਂ ਜਵਾਬ ਨਹੀਂ ਦੇ ਸਕਿਆ।
ਨਾ ਨਾ, ਕੋਈ ਨਾ, ਜਵਾਬ ਤਾਂ ਫਿਰ ਹੁਣ ਤੁਹਾਨੂੰ ਪਤਾ ਹੀ ਹੈਗਾ, ਤੁਹਾਡੇ ਦੀ ਤਾਂ ਸਾਨੂੰ ਉਮੀਦਾਂ ਹੁੰਦੀਆਂ ਨੇਗੀਆਂ ਹੈ।
ਹਾਂ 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 ਹਾਂ, ਠੀਕ ਹੈ, ਮੈਂ ਹੁਣ ਚੱਲਦਾ, ਸਤਿ ਸ਼੍ਰੀ ਅਕਾਲ।
ਹਾਂ, ਕੋਈ ਨਾ ਜੀ, ਤੇ ਸਤਿ ਸ੍ਰੀ ਅਕਾਲ।
ਹਾਂ, ਠੀਕ ਹੈ, ਬਸ ਕੋਈ ਨਾ, ਮੈਂ ਹੁਣ ਚਾਹ ਪੀ ਲਈ, ਰੋਟੀ।
ਲੈ ਰੋਟੀ ਪਾਣੀ ਖਾ ਜਾਂਦਾ ਲੈ ਬਸ। ਚੱਲ ਕਿੰਨਾ ਚੰਗਾ ਇਹਦਾ ਮਾਸਟਰ, ਦੇਖੀ ਮੈਨੂੰ ਤਾਂ ਬਹੁਤ ਆਸਰਾ ਹੈ। ਮੇਰੀ ਭੈਣ ਕਿੰਨਾ ਸੋਚਦੀ ਹੈ ਮੇਰੇ ਲਈ, ਦੇਖ ਲੈ ਤੜਕੀ ਭੇਜਤਾ, ਫੋਨ ਕਰੇ ਤਾਂ ਉਹਦੀ ਆ ਗਿਆ ਗੋਲੀ ਵਾਂਗੂ। ਚਲ ਦੇਖਦੇ ਹਾਂ, ਲਾਦਾ ਲੁੱਤਰੀ ਨਾਲ ਟੱਕਰ ਚ।
ਲੈ ਮਾਸੜ ਜੀ, ਮਾਸੜ ਜੀ ਮੱਥਾ ਟੇਕਦੀ ਆ।
ਹਾਂ ਭਾਈ, ਸਤਿ ਸ੍ਰੀ ਅਕਾਲ। ਤੂੰ ਭਾਈ ਕਿੱਥੇ ਗਈ?
ਮੈਂ ਮਾਸੜ ਜੀ ਉਧਰ ਪਸ਼ੂਆਂ ਵਾਲੇ ਸੀਗੀ।
ਅੱਛਾ ਅੱਛਾ, ਠੀਕ ਹੈ ਠੀਕ ਹੈ
ਹਾਂਜੀ, ਫਿਰ ਮਾਂ ਤੋਂ ਤਾਂ ਹੁੰਦਾ ਨਹੀਂ ਨਾ ਪਸ਼ੂਆਂ ਦਾ ਕੰਮ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਨਾਲ ਠੰਡ ਵੀ ਆ ਵੀ ਮੈਂ ਹੀ ਕਰੇ ਆਉਣੀ ਹੈਗੀ।
ਠੀਕ ਹੈ ਠੀਕ ਹੈ ਠੀਕ ਹੈ। ਚੱਲ ਭਾਈ ਵਧੀਆ ਮਿਲ ਲਈ ਤੂੰ ਮੈਨੂੰ, ਮੈਂ ਤਾਂ ਹੁਣ ਜਾਣਾ।
ਚੱਲੇ ਵੀ ਤੁਸੀਂ ਰਹਿੰਦੇ ਅੱਜ?
ਹਾਂ ਮੈਂ ਨਹੀਂ ਭਾਈ, ਫਿਰ ਮੈਂ ਵੀ ਹੁਣ ਆਇਆ ਸੀ ਮਾੜਾ ਜਿਹਾ, ਜੱਗੇ ਨੇ ਕੋਈ ਕੰਮ ਭੇਜਿਆ। ਲੈ ਚੰਗਾ ਭਾਈ, ਫਿਰ ਮੈਂ ਤਾਂ ਚੱਲਦਾ।
ਠੀਕ ਹੈ ਮਾਸੜ ਜੀ।
ਹਾਂ ਠੀਕ ਆ ਭਾਈ।
ਲੈ ਦੇਖ ਤਾਂ ਸਹੀ ਕਿਵੇਂ ਗੱਲਾਂ ਕਰਦੇ ਸੀ, ਨੀ ਗੇਟ ਲਾ ਲਾ ਕੇ ਗੱਲਾਂ ਕਰਦੇ ਨੇ। ਹਜੇ ਤਾਂ ਇਹਨਾਂ ਨੇ ਨਾ ਮੇਰੇ ਰੰਗ ਢੰਗ ਦੇਖੇ ਨਹੀਂ, ਬਥੇਰਾ ਮੈਂ ਨਿੰਮ ਨਿੰਮ ਕੇ ਦੇਖ ਲਿਆ ਇਹਨਾਂ ਮੂਹਰੇ, ਪਰ ਇਹ ਨਹੀਂ ਕਿਸੇ ਲਾਈਨ ਤੇ ਆਉਂਦੇ। 10 ਲੱਖ ਰੁਪਈਆ। ਚੱਲ ਕਿਰਨਾ, ਦਿਖਾ ਹੱਥ ਦੀ ਸਫਾਈ। ਐਂ ਕਰਦੀ ਆਂ, ਪਹਿਲਾਂ ਤਾਂ ਮੈਂ ਸ਼ੈਰੀ ਨੂੰ ਫੋਨ ਕਰਦੀ ਆਂ, ਉਹਨੂੰ ਪੁੱਛਦੀ ਆਂ ਵੀ ਕਿੱਥੇ ਹੈਗਾ ਢਾਈ ਜਣਾ। ਊਂ ਬਥੇਰਾ ਕਹੀ ਜਾਊਗਾ, ਹਾਂ ਮੈਨੂੰ ਫੋਨ ਨਹੀਂ ਕਰਦੀ, ਫੋਨ ਨਹੀਂ ਕਰਦੀ। ਆ ਬੈਠਾ, ਲਾਉਣੀ ਆ ਇਹਨੂੰ ਫੋਨ। ਹਾਏ ਹਾਏ ਕਿਰਨਾ, ਅੱਜ ਤਾਂ ਤੇਰੇ ਚੰਗੇ ਦਿਨ ਆਏ ਹੋਏ ਨੇ। ਜਿੱਧਰ ਹੱਥ ਮਾਰਦੀਆਂ ਉਧਰ ਹੀ ਪੈਸੇ ਹੀ ਪੈਸੇ, ਪੈਸੇ ਹੀ ਪੈਸੇ। ਲੈ ਹੁਣ ਇਹ ਢਾਈ ਜਣਾ ਫੋਨ ਨਹੀਂ ਚੱਕਦਾ, ਊਂ ਬਥੇਰਾ ਬਿੰਦੇ ਬਿੰਦੇ ਫੋਨ ਕਰੀ ਜਾਊਗਾ। ਹਾਏ ਵੇ ਚੱਕ ਲਾ ਸ਼ੈਰੀ, ਚੱਕ ਲੈ। ਹੈਲੋ ਹੈਲੋ, ਹਾਂ ਸੈਰੀ ਕਿਵੇਂ ਆ?
ਹੈਲੋ। ਬਸ ਜਿਵੇਂ ਛੱਡ ਕੇ ਗਈ ਉਵੇਂ ਹੀ ਆ।
ਵੇ ਛੱਡ ਕੇ ਤਾਂ ਤੈਨੂੰ ਮੈਂ ਬਥੇਰਾ ਵਧੀਆ ਗਈ ਸੀ। ਮੈਂ ਤੈਨੂੰ ਐਂ ਕਹਿਨੀ ਆ, ਤੇਰੇ ਕੋਲੇ ਤਾਂ ਨਹੀਂ ਕੋਈ ਹੈਗਾ?
ਕੋਲੇ ਤਾਂ ਮੇਰੇ ਕੋਈ ਨਹੀਂ ਹੈਗਾ, ਮੈਂ ਤਾਂ ਧੂਣੀ ਸੇਕ ਰਿਹਾ, ਮੈਨੂੰ ਤਾਂ ਠੰਡ ਲੱਗੀ ਸੀ, ਪਾਲਾ ਬਹੁਤ ਹੋਇਆ ਪਿਆ ਅੱਜ।
ਵੇ ਤੇਰੀ ਠੰਡ ਤਾਂ ਮੈਂ ਇੱਕ ਮਿੰਟ ਲਾਉਂ ਹਟਾਉਣ ਨੂੰ।
ਹਾਏ ਸੱਚੀ ਦੱਸ।
ਹਾਂ ਮੇਰੀ ਗੱਲ ਸੁਣ ਲਾ, ਕੰਧਾਂ ਦੇ ਵੀ ਕੰਨ ਹੁੰਦੇ ਨੇਗੇ, ਧਿਆਨ ਨਾਲ ਗੱਲ ਸੁਣ ਮੇਰੀ।
ਲੈ ਸੁਣਾ ਸੁਣਾ, ਤੇਰੀਆਂ ਗੱਲਾਂ ਸੁਣ ਸੁਣ ਕੇ ਤਾਂ ਮੈਂ ਜਿਉ ਰਿਹਾ।
ਹਾਂ ਮੈਂ ਵੀ ਤੇਰੇ ਸਹਾਰੇ ਹੀ ਉੜੀ ਫਿਰਦੀ ਆ। ਮੈਂ ਤੈਨੂੰ ਐਂ ਕਹਿੰਦੀ ਸੀ ਵੇ ਹੁਣ ਆਪਣੀ ਲਾਟਰੀ ਲੱਗਣ ਵਾਲੀ ਆ, ਉਹ ਵੀ 10.5 ਲੱਖ ਦੀ।
ਲਾਟਰੀ ਭਰੀ ਤਾਂ ਹੈ ਨਹੀਂ, ਲੱਕ ਕਿੱਥੇ ਜਾਊਗੀ?
ਵੇ ਲੈ ਤੂੰ ਕਿਤੇ ਕਿਰਨਾਂ ਨੂੰ ਐਵੇਂ ਜਾਣਦਾ, ਮੈਂ ਵੀ 100 ਪੱਤਣਾ ਦੀ ਤਾਰੂ ਆ, ਤੈਨੂੰ ਪਤਾ। ਨਾਲੇ ਜਦੋਂ ਮੈਂ ਹੱਥ ਦੀ ਸਫਾਈ ਦਿਖਾਉਣੀ ਆ ਨਾ, ਫਿਰ ਕੋਈ ਵੀ ਆ ਜਾਵੇ ਮੂਹਰੇ, ਮੈਂ ਨਹੀਂ ਛੱਡਦੀ।
ਖਾ ਜਾ ਖਾ ਜਾ ਖਾ ਜਾ, ਉਹ ਮੈਂ ਰਕਮ ਭੁੱਲ ਗਿਆ, 10,500 ਦੀ ਕਹਿੰਦੀ ਆ ਤੂੰ?
ਹਾਏ ਹਾਏ ਵੇ ਤੇਰੀ ਨਾ ਛੋਟੀ ਹੀ ਸੋਚ ਰਹੂਗੀ। ਹਾਂ
ਕਿੰਨਾ ਕਿੰਨਾ ਕਹਿੰਦੀ ਦੁਬਾਰਾ ਦੱਸ।
10.5 ਲੱਖ।
10.5 ਲੱਖ?
ਹਾਂ ਬੇ, ਮੇਰੀ ਗੱਲ ਸੁਣ ਲੈ, ਜਦੋਂ ਆਪਣੇ ਹੱਥ ਵਿੱਚ 10.5 ਲੱਖ ਰੁਪਈਆ ਆ ਗਿਆ, ਫਿਰ ਆਪਾਂ ਜਾਵਾਂਗੇ ਕੁੱਲੂ ਮਨਾਲੀ, ਉੱਥੇ ਆਪਾਂ ਲਵਾਂਗੇ ਸ਼ੀਸ਼ੇ ਵਾਲਾ ਕਮਰਾ, ਫਿਰ ਇੱਕ ਤੂੰ ਹੋਵੇਂਗਾ, ਇੱਕ ਮੈਂ ਹੋਊਂਗੀ, ਫਿਰ ਨਾ ਕਿਸੇ ਦਾ ਡਰ ਨਾ ਭੈ, ਦੋਨੇ ਆਪਾਂ ਐਸ ਲੁੱਟਾਂਗੇ ਐਸ।
ਹੁਣ ਤੂੰ ਐਂ ਕਰ
ਹੂੰ।
ਵੀ ਐਡਾ ਵੱਡਾ ਹੱਥ ਕਿਵੇਂ ਮਾਰਿਆ ਤੈਂ?
ਬੇ ਉਹ ਤੂੰ ਮੇਰੇ ਤੇ ਛੱਡ ਦੇ, ਜਦੋਂ ਆਪਾਂ ਦੋਨੇ ਇਕੱਠੇ ਬੈਠੇ ਹੋਵਾਂਗੇ ਨਾ, ਤੈਨੂੰ ਫੇਰ ਦੱਸੂ ਮੈਂ।
ਚੱਲ ਕੋਈ ਨਾ, ਤੇ ਹੁਣ ਮੈਨੂੰ ਐਂ ਦੱਸ, ਤੇਰੇ ਘਰੇ ਹੈ ਤਾਂ ਨਹੀਂ ਕੋਈ?
ਮੇਰੇ ਘਰੇ ਕੋਈ ਨਹੀਂ ਹੈਗਾ, ਘਰ ਵਾਲਾ ਤਾਂ ਮੇਰੇ ਗਿਆ ਹੋਇਆਗਾ, ਉਹ ਤਾਂ ਸ਼ਾਮ ਤੱਕ ਮੁੜੂਗਾ। ਤੈਨੂੰ ਪਤਾ ਬੁੜੀ ਨੂੰ ਮੈਂ ਕੀ ਜਾਣਦੀ ਐ, ਤੇ ਨਾਲ ਜਦੋਂ ਤੂੰ ਹੋਵੇਂਗਾ ਮੇਰੇ।
ਪੱਕੀ ਪੱਕੀ ਗੱਲ ਰੱਖਿਆ ਕਰ, ਕਿਤੋਂ ਕੱਚੀ ਗੱਲ ਕਰਦੇ ਹੁੰਦੇ ਵਾਂਗੂ ਉਹ ਪਗਲਾ ਉੱਪਰ ਆ ਕੇ ਖੜੇ।
ਬੇ ਹੁਣ ਤੂੰ ਨਾ ਐਵੇਂ ਨਾ ਪੁੱਠੀਆਂ ਜਿਹੀਆਂ ਗੱਲਾਂ ਮਾਰੀ ਜਾਇਆ ਕਰ, ਕਹਿੰਦੇ ਹੁੰਦੇ ਆ ਕੋਈ ਚੱਜ ਦੀ ਮੂੰਹੋਂ ਵੀ ਗੱਲ ਪੁੱਟ ਲਿਆ ਕਰ। ਹੁਣ ਤੂੰ ਆਉਣਾ ਕਿ ਨਹੀਂ ਆਉਂਦਾ, ਪਹਿਲਾਂ ਮੈਨੂੰ ਐਂ ਗੱਲ ਦੱਸ ਦੇ।
ਮੈਨੂੰ ਆਪਦੀ ਸੇਫਟੀ ਵੀ ਜ਼ਰੂਰੀ ਆ, ਹੁਣ ਤੇਰੇ ਪਿੱਛੇ ਲੱਗ ਕੇ ਕਿਤੇ ਮੈਂ ਆਪਣੇ ਮੌਤ ਨਾ ਬਣਾ ਲਾਂ।
ਵੇ ਨਹੀਂ ਬਣਾਉਂਦੀ, ਮੈਂ ਤੈਨੂੰ ਐਂ ਕਹਿੰਦੀ ਆ, ਹੁਣ ਤੂੰ ਜਲਦੀ ਜਲਦੀ ਕਰ ਤੇ ਆ, ਤੇ ਫਿਰ ਆਪਾਂ ਇੱਥੋਂ ਤਿੱਤਰ ਹੋਈਏ ਬਸ।
ਚੱਲ ਠੀਕ ਆ, ਮੈਂ ਚੱਲ ਰਿਹਾ, ਕਿਤੇ ਨਹੀਂ ਖੜਦਾ, ਸਿੱਧਾ ਸਿੱਧਾ ਤੇਰੇ ਕੋਲੇ ਆਉਂਗਾ।
ਹਾਂ ਬਸ ਤੂੰ ਐਂ ਕਰ, ਹੁਣ ਜਲਦੀ ਜਲਦੀ ਆ ਤੇ ਆਪਾਂ ਫਿਰ ਆਪਣਾ ਕੰਮ ਕਰੀਏ, ਠੀਕ ਹੈ?
ਠੀਕ ਆ, ਠੀਕ ਆ, ਠੀਕ ਆ।
ਆ ਜਾ ਆ ਜਾ ਆ ਜਾ।
ਨਹੀਂ ਖੁਸ਼ ਐਂ ਖੁਸ਼ਖਬਰੀਆਂ ਦਿੰਦੀ ਰਿਹਾ ਕਰ, ਨਜ਼ਾਰੇ ਆਈ ਜਾਣਗੇ, ਨਜ਼ਾਰੇ ਆਈ ਜਾਣਗੇ ਦੋਏ ਪਾਸੇ।
ਹਾਏ ਵੇ, ਤੂੰ ਤਾਂ ਨਾ ਮੇਰੀ ਸੱਚੀ ਜਾਨ ਹੀ ਕੱਢ ਲੈਣਾ। ਚੱਲ ਠੀਕ ਆ, ਓਕੇ ਬਾਏ।
ਜੇ ਤੇਰੀ ਜਾਨ ਨੇ ਕੱਢ ਲਈ, ਮਗਰ ਕੀ ਰਹਿ ਜੂ ਫਿਰ?
ਵੇ ਮੈਂ ਤਾਂ ਸਾਰੀਆਂ ਹੀ ਤੇਰੀ ਆ, ਕੱਲੀ ਜਾਨ ਕੀ ਕੱਢਣੀ ਆ ਤੈਂ। ਚੱਲ ਠੀਕ ਆ, ਆ ਜਾ ਹੁਣ, ਤੂੰ ਮਿੱਠੀਆਂ ਮਿੱਠੀਆਂ ਗੱਲਾਂ ਨਾ ਮਾਰ, ਇਹ ਗੱਲਾਂ ਵਿੱਚ ਆਪਾਂ ਟਾਈਮ ਨਹੀਂ ਖਰਾਬ ਕਰਨਾ, ਠੀਕ ਹੈ?
ਠੀਕ ਆ, ਰੱਖ ਫੋਨ, ਮੈਂ ਤਾਂ ਉਹਦੇ ਨਾਲ।
ਹਾਂ ਚੱਲ ਠੀਕ ਆ। ਹਾਏ ਮੈਂ ਮਰ ਜਾ। ਚੱਲ ਅੱਜ ਦੇਖੀ ਢੋਲੇ ਦੀਆਂ ਲੱਗਦੀਆਂ, ਇਹ ਵੀ ਕੀ ਜਾਣੂ। ਹਾਏ ਮੈਂ ਮਰ ਜਾ, ਆ ਕਿਹਦਾ ਫੋਨ ਆ ਗਿਆ? ਚੱਲ ਨੀ ਛੱਡ ਪਰੇ, ਜਿਹਦਾ ਮਰਜ਼ੀ ਹੋਵੇ, ਹੁਣ ਨਹੀਂ ਮੈਂ ਚੱਕਦੀ। ਬਸ ਹੁਣ ਤਾਂ ਮੈਨੂੰ ਆਪਦਾ ਕੰਮ ਕਰਨ ਦੇ, ਪਹਿਲਾਂ 10 ਲੱਖ ਰੁਪਈਆ ਦੇਖਾਂ। ਆ ਪਿਆ ਲਫਾਫਾ।
ਹਾਏ ਹਾਏ, ਲੈ ਮਾਸੜਾ, ਤੇਰਾ 10 ਲੱਖ ਰੁਪਈਆ ਆ ਗਿਆ ਹੁਣ ਮੇਰੇ ਹੱਥ ਦੇ ਵਿੱਚ। ਹੁਣ ਦੇਖੀ ਮੈਂ ਜਾਣਾ ਜਾਂ ਮੇਰਾ ਕੰਮ ਜਾਣੇ ਜਾਂ ਜਾਣੇ ਮੇਰਾ ਸ਼ੈਰੀ। ਨਹੀਂ ਆ ਵੀ ਪਤਾ ਨਹੀਂ ਕਿਹੜਾ ਗਾ, ਫੋਨ ਦੇ ਉੱਤੇ ਹੀ ਬਹਿ ਜਾਂਦੇ ਆ ਦਾਦੇ ਨੂੰ। ਹੁਣ ਜਦੋਂ ਚੰਗਾ ਕੰਮ ਕਰਨਾ ਹੁੰਦਾ ਨਾ, ਇਹ ਫਿਰ ਵਿੱਚ ਆਪਦਾ ਆਪਦਾ ਸਿਆਪਾ ਕਰਨ ਬਹਿ ਜਾਂਦੇ ਆ। ਚੱਲ ਲੈ ਚਰਨਾ ਫੜ ਫੜ। ਮੈਂ ਤਾਂ ਨਾ ਆਪਦਾ ਸਮਾਨ ਸਮੂਨ ਪੈਕ ਕਰਕੇ ਪਹਿਲਾਂ ਹੀ ਰੱਖ ਲੈਣੀ ਆ। ਦੇਖੀ ਤਾਂ ਸਹੀ ਤੂੰ, ਜਦੋਂ ਦੇਖਣਗੇ ਆ ਕੇ ਤੇ ਘਰ 'ਚ ਕੁਛ ਮਿਲਣਾ ਹੈ ਨਹੀਂ, ਤੇ ਨਾਲੇ ਉਹਨੂੰ ਵੀ ਪਤਾ ਲੱਗ ਜੂ ਕਿ ਮੈਂ ਮੇਰੇ ਤੇ ਹੱਥ ਚੱਕ ਚੱਕ ਕੇ ਦਿਖਾਉਂਦਾ ਸੀ। ਹੁਣ ਪਤਾ ਲੱਗੂ ਵੀ ਮੈਂ ਕਿਸ ਹੱਦ ਤੱਕ ਗਿਰ ਸਕਦੀ ਆ। ਲੱਗਦਾ ਸ਼ਾਇਦ ਹੀ ਆ ਗਿਆ।
ਲੈ ਮੈਂ ਤਾਂ ਟਾਈਮ ਤੇ ਪਹੁੰਚ ਗਿਆ, ਤੇ ਹੁਣ ਦੱਸ ਕੀ ਪ੍ਰੋਗਰਾਮ ਅੱਗੇ?
ਪ੍ਰੋਗਰਾਮ ਤਾਂ ਤੈਨੂੰ ਮੈਂ ਅੰਦਰ ਬੈਠ ਕੇ ਦੱਸਦੀ ਆਂਗੀ, ਇੱਥੇ ਕੀ ਹੁਣ ਇੱਥੇ ਤੈਨੂੰ ਪਤਾ ਗਾ ਸਾਰੇ ਆ ਕੋਠੇ ਕਾਠੇ ਤੋਂ ਦੀ ਫਿਰਦੇ ਹੁੰਦੇ ਆਂਢੀ ਗਵਾਂਢੀ। ਚੱਲ ਅੰਦਰ ਚੱਲਦੇ ਆਂ ਆਪਾਂ।
ਆ ਜਾ, ਆ ਜਾ।
ਨਾ ਤੂੰ ਮੈਨੂੰ ਐਂ ਦੱਸ, ਤੂੰ ਮੈਨੂੰ ਯਾਦ ਕਰਦਾ ਹੁੰਨਾ ਕਿ ਨਹੀਂ?
ਅੰਦਰ ਹੀ ਦੱਸਾਂ ਕਿ ਇੱਥੇ ਦੱਸਾਂ?
ਹਾਏ, ਚਲ ਆ ਜਾ, ਆ ਜਾ, ਚਲ ਆ ਜਾ, ਹੁਣ ਇੱਥੇ ਹੀ ਨਾ ਖੜਾ ਰਹਿ।
ਅਹੀਆਂ ਕਿਹੜੀਆਂ ਗੱਲਾਂ ਕਰਨੀਆਂ ਤੇ ਤੈਂ ਕਿਹੜਾ ਛੇਤੀ ਬੁਲਾਇਆ ਹੈ?
ਵੇ ਦੱਸਦੀ ਆ ਤੈਨੂੰ।
ਇਹ ਤਾਂ ਭਾਈ ਜੋਦੇ ਵੀ ਆਇਆ ਸੀਗਾ ਹੈ। ਓਕੇ, ਮੇਰੇ ਮਾਮੇ ਦਾ ਮੁੰਡਾ ਹੈ। ਮਾਮੇ ਦੇ ਮੁੰਡੇ ਨੂੰ ਜੱਫੀਆਂ ਪੈਂਦੀਆਂ ਹੁੰਦੀਆਂ ਨੇ ਕਿਤੇ। ਦੇਖਦੀ ਹਾਂ ਮੈਂ ਕੀ ਲੱਛਣ ਕਰਦੀ ਹੈ।
ਨਾ ਪਹਿਲਾਂ ਮੈਨੂੰ ਐਂ ਦੱਸ,
ਹਾਂ,
ਕਿਤੇ ਊਂ ਹੀ ਨਾ ਹਾਂ ਹਾਂ ਕਰੀ ਜਾਇਆ ਕਰ, ਕਦੇ ਐਂ ਵੀ ਕਹਿ ਦਿਆ ਕਰ ਵੀ ਹਾਂ ਕਿਰਨਾ, ਮੈਂ ਵੀ ਤੈਨੂੰ ਇੰਨਾ ਯਾਦ ਕਰਦਾ ਸੀ ਤਾਂ ਹੀ ਮੈਂ ਤੈਨੂੰ ਫੋਨ ਲਾਉਂਦਾ ਰਹਿਣਾਗਾ।
ਜੇ ਤੈਨੂੰ ਯਾਦ ਕਰਨਾ ਤਾਂ ਹੀ ਤਾਂ ਉਰੇ ਆਉਣਾ ਹੈ। ਸਭ ਤੋਂ ਵੱਧ ਪਿਆਰ ਮੈਂ ਤੈਨੂੰ ਕਰਦਾ।
ਅੱਛਾ, ਹਾਏ ਮੈਂ ਮਰ ਜਾ, ਸੱਚੀ ਕਹਿਨੀ ਆ।
ਹਾਂ, ਤੇ ਜੇ ਤੂੰ ਮਰ ਗਈ, ਮੈਂ ਪਿਆਰ ਕਿਹਨੂੰ ਕਰੂੰਗਾ ਫਿਰ?
ਮੇਰਾ ਤਾਂ ਐਂ ਦਿਲ ਕਰਦਾ ਹੁੰਦਾ ਵੀ ਤੈਨੂੰ ਸਾਹਮਣੇ ਬਿਠਾ ਕੇ ਨਾ 24 ਘੰਟੇ ਦੇਖੀ ਜਾਵਾਂ, ਦੇਖੀ ਜਾਵਾਂ ਸਰੀ।
ਪਹਿਲਾਂ ਮੈਨੂੰ ਇਹ ਦੇਖੀ ਜਾਏ ਕਿ ਨਾ ਸੋਵੇਂ ਨਾ ਕਾਵੇਂ ਹੈ।
ਨਾ, ਮੈਨੂੰ ਤਾਂ ਭੁੱਖ ਹੀ ਨਹੀਂ ਲੱਗਦੀ ਹੈਗੀ ਜਦੋਂ ਤੂੰ ਮੇਰੇ ਕੋਲੇ ਹੁੰਨਾਗਾ। ਹਾਂ।
ਚੱਲ ਜਿਹੜੇ ਕੰਮ ਲਈ ਬੁਲਾਇਆ ਸੀ ਉਹ ਕੰਮ ਤਾਂ ਹੁਣ ਕਰ ਲਾ।
ਉਹ ਤਾਂ ਮੇਰਾ ਕੰਮ ਕਰਿਆ ਪਿਆਗਾ। ਆਹ ਦੇਖ, ਤੈਨੂੰ ਮੈਂ ਦਿਖਾਉਣੀ ਆ। ਤੂੰ ਕੀ ਜਾਣਦਾਗਾ ਵੀ ਕਿਰਨਾ ਐ ਨਹੀਂ ਹੈਗੀ? ਦੇਖ ਤਾਂ ਸਹੀ, ਮੈਂ ਤੈਨੂੰ ਕੀ ਕਿਹਾ ਸੀ, 10.5 ਲੱਖ ਰੁਪਈਆ।
ਆਏ ਹਾਏ, ਕਿਸ ਤਰ੍ਹਾਂ ਕਿਤੇ। ਹਾਂ ਕਿਰਨਾ, ਤੂੰ ਤਾਂ ਜਮੀ ਪੱਕੀ ਲਿਕੜੀ ਵਾਦੇ ਦੀ।
ਲੈ, ਤੇਰੇ ਨਾਲ ਮੈਂ ਵਾਅਦਾ ਕਰਿਆ, ਕਿਹੜਾ ਨਹੀਂ ਨਿਭਾਇਆ, ਦੱਸ ਮੈਨੂੰ ਤੂੰ।
ਲੈ, ਇਹਨੂੰ ਵਿੱਚ ਹੀ ਪਾ ਲੈ, ਕਿਤੇ ਇਹ ਇੱਥੇ ਹੀ ਰਹਿ ਜਾਣ, ਬੈਗ ਨਾਲ ਹੀ ਲੈ ਚੱਲੀਏ।
ਹਾਂ, ਦੇਖ, ਇਹ ਤਾਂ ਚੱਲ ਮੈਂ ਲੈ ਗਈ, ਤੇ ਜਿਹੜਾ ਸੋਨਾ ਸੋਨਾ ਮੈਂ ਤਾਂ ਉਹ ਵੀ ਸਾਰਾ ਪਾ ਲਿਆ।
ਹੈਗਾ ਹੈਗਾ ਵਿੱਚ, ਬਸ ਠੀਕ ਹੈ, ਠੀਕ ਹੈ।
ਹਾਂ, ਇਹ ਤਾਂ ਮੈਂ ਐਂ ਰੱਖਦੀ ਆ। ਹੁਣ ਮੈਂ ਤੈਨੂੰ ਐਂ ਕਹਿੰਦੀ ਆ ਵੀ ਸੈਰੀ, ਹੁਣ ਤਾਂ ਨਾ ਆਪਾਂ ਨੂੰ।
ਕੁੜੇ ਕਿਰਨਾ।
ਆਂਟੀ, ਮੱਥਾ ਮੱਥਾ ਟੇਕਣਾ ਆਂਟੀ।
ਹਾਂਜੀ।
ਮੱਥਾ ਟੇਕਦਾ, ਮੱਥਾ ਟੇਕਦੇ ਦੇ ਲੱਗ ਗਿਆ ਨਾ। ਤੂੰ ਉਹਦੇ ਵੀ ਆਇਆ ਸੀ ਹੈ?
ਉਹ ਆਂਟੀ, ਮੈਂ ਲੰਘਿਆ ਜਾ ਰਿਹਾ ਸੀ ਐਕਚੁਅਲੀ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਮਿਲ ਜਾਣਾ। ਹਾਂ।
ਲੈ ਮਾਂ, ਕਿਹੜੀਆਂ ਗੱਲਾਂ ਕਰਦੀਆਂ ਦੱਸ, ਹੁਣ ਭਰਾ ਆਉਂਦੇ ਹੀ ਹੁੰਦੇ ਆ ਭੈਣਾਂ ਕੋਲੇ। ਹਾਂ,
ਅੱਛਾ, ਭਰਾ ਹੈ। ਭਰਾ ਤਾਂ ਸਾਡੇ ਵੀ ਆਉਂਦੇ ਹੁੰਦੇ ਨੇ। ਭਰਾ ਐ ਜੱਫੀਆਂ ਨਹੀਂ ਪਾਉਂਦੇ ਭੈਣਾਂ ਨੂੰ। ਜਾਂ ਤਾਂ ਭੈਣਾਂ ਮੋਢਾ ਪਲੋਸਣਗੇ ਜਾਂ ਉਹ ਸਿਰ ਤੇ ਹੱਥ ਰੱਖਣਗੇ ਹੈ। ਆ ਤੂੰ ਜੱਫੀਆਂ ਪਾ ਪਾ ਬੈਣੀ ਐ। ਤੂੰ ਕਹਿੰਦੀ ਮੇਰੇ ਮਾਮੇ ਦਾ ਮੁੰਡਾ, ਮਾਮੇ ਦੇ ਮੁੰਡੇ ਨਾਲ ਆ ਸ਼ਬਦ ਵਰਤੀ ਦੇ ਹੁੰਦੇ ਨੇ ਜੱਫੀਆਂ ਦੇ।
ਨਹੀਂ ਆਂਟੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਤਾਂ ਅੱਜ ਕੱਲ ਪੜ੍ਹੇ ਲਿਖਿਆਂ ਦਾ ਐਦੀ ਸਟਾਈਲ ਹੁੰਦਾ ਜੀ। ਤੇ ਇਹਦਾ ਕੋਟ ਕਹਿ ਰਹੀ ਸੀ, ਕਹਿੰਦੀ ਕਿੱਥੋਂ ਲਿਆਂਦਾ ਇੰਨਾ ਵਧੀਆ।
ਇਹ ਫਿਰ ਅਨਪੜ੍ਹ ਨੇ ਨਾ, ਇਹਨਾਂ ਦੀ ਸੋਚ ਥੋੜੀ ਆਪਾਂ ਬਦਲ ਸਕਦੇ ਆਂਗੇ। ਜਿਹੋ ਜਿਹੀ ਇਹਨਾਂ ਦੀ ਸੋਚ ਆ, ਇਹ ਵਰਤੀ ਜਾਂਦੇ ਨੇਗੇ।
ਬਾਜਾ ਬਾਜਾ, ਚੁੱਪ ਕਰਕੇ। ਮੈਨੂੰ ਤਾਂ ਦਾਲ 'ਚ ਕਾਲਾ ਕਾਲਾ ਲੱਗਦਾ। ਨਹੀਂ, ਕਾਲਾ ਕਾਲਾ ਕੀ, ਕਾਲਾ ਕਾਲਾ ਕੀ, ਮੈਨੂੰ ਤਾਂ ਸਾਰੀ ਹੀ ਦਾਲ ਨਪੁੱਤੇ ਦੀ ਕਾਲੀਓ ਲੱਗਦੀ ਐ।
ਹਾਂ ਮਾਂ, ਚੱਲ ਤੂੰ ਵੀ ਅੱਜ ਮੇਰੇ ਮੂੰਹ ਦੀ ਨਾ ਸੁਣੀ ਲੈ, ਤੇ ਅੱਜ ਸਾਰੀ ਦਾਲ ਹੀ ਕਾਲੀ ਆ, ਤੇ ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਹਟੂੰਗੀ।
ਹਾਂ ਸੁਣਾ। ਅੱਛਾ, ਕੋਈ ਨਾ, ਫਿਰ ਮੈਂ ਵੀ ਨਾ ਤੇਰੇ ਜੱਗੀ ਨੂੰ ਬੁਲਾਉਂਦੀ ਹੁਣ।
ਹਾਂ। ਅੱਛਾ।
ਹਾਂ, ਤੂੰ ਵੀ ਕੀ ਯਾਦ ਰੱਖੀ।
ਮਾਂ, ਕਿਹੜੀ ਗੱਲ ਕਰਦੀ ਆ? ਗੱਲ ਗੱਲ ਤੇ ਜੱਗੀ ਜੱਗੀ ਜੱਗੀ, ਉਹ ਨਹੀਂ ਆਉਂਦਾ। ਚੁੱਪ ਕਰਕੇ ਨਾ ਇੱਧਰ ਆ, ਚੱਲ।
ਕਿਉਂ ਆਉਂਦਾ ਕਿਉਂ ਨਹੀਂ?
ਇੰਨਾ ਕੀ ਸੋਚਦੀ ਆ, ਕੰਮ ਟਿਕਾਣੇ ਲਾ।
ਨਾ ਮੈਂ ਵੇ ਮੈਨੂੰ ਨਾ ਛੇੜੋ ਤਾੜੇ, ਰੱਬ ਦੇ ਵਾਸਤੇ।
ਛੱਡ ਬੁੜੀ ਨੂੰ। ਚੁੰਨੀ ਚੁੰਨੀ ਪਾ ਦੇ ਗੱਲ ਚ। ਇਦੋਂ ਪਹਿਲਾਂ ਕੋਈ ਆ ਜਾਏ, ਇਹਦਾ ਕੰਮ ਨਿਬੇੜੇ ਨਹੀਂ। ਸਾਰਾ ਕੁਛ ਦੱਸ ਦੇਣਾ ਮਾਰੇ ਜਾ ਕੇ।
ਇਹ ਮੇਰਾ ਜੱਗੀ ਨੂੰ ਬੁਲਾ, ਜੱਗੀ।
ਜੇ ਇਹ ਚੁੰਦੀ ਰਹਿ ਗਈ, ਦੱਸ ਦੇਣਾ।
ਵੇ ਜੱਗੀ।
ਇਹਦਾ ਤਾਂ ਹੋ ਗਿਆ ਘੋਗਾ ਚੱਕਰ, ਇਹ ਤਾਂ ਗਈ ਸਦਾ ਲਈ ਉੱਪਰ।
ਇਹ ਤਾਂ ਲੱਗੀ ਠਿਕਾਣੇ।
ਹਾਂ।
ਹੁਣ ਤੂੰ ਐਂ ਕਰ,
ਬੈਗ ਫੜਾ।
ਪਹਿਲਾਂ ਇਹ ਤਾਂ ਮੈਂ ਲਿਆਉਣਾ, ਤੂੰ ਬਾਹਰੇ ਦੇਖ ਭੱਜ ਕੇ।
ਬਾਹਰੇ ਹਜੇ ਕਿਸੇ ਨੇ ਨਹੀਂ ਆਉਣਾ, ਉਹ ਤਾਂ ਸ਼ਾਮ ਨੂੰ ਆਊਗਾ। ਇਹਨੂੰ ਪਈ ਰਹਿਣ ਦੇ ਇੱਥੇ ਹੀ। ਹਾਂ, ਆ ਜਾ ਤੂੰ, ਨਿਕਲੀਏ ਬਾਹਰ।
ਜਾ, ਪਹਿਲਾਂ ਤੂੰ ਜਾ, ਜਾ ਬਾਹਰੇ
ਠੀਕ ਆ।
ਜਾ, ਜਾ ਜਲਦੀ ਜਲਦੀ ਜਾ।
ਹਾਂਜੀ।
ਕਿਰਨਾ।
ਤੁਸੀਂ ਜੀ, ਤੁਸੀਂ ਤਾਂ ਕਹਿੰਦੇ ਸੀ ਸ਼ਾਮ ਨੂੰ ਆਵਾਂਗੇ।
ਉਹ ਮੈਂ ਤਾਂ ਰੇਰੂ ਦਾ ਪਤਾ ਕਰਨ ਗਿਆ ਤੇ ਉੱਥੇ ਤਾਂ ਇੰਨਾ ਇਕੱਠ ਹੋ ਰਿਹਾ, ਹਾਲੇ ਤਾਂ ਬਹੁਤ ਟਾਈਮ ਲੱਗ ਜੂ।
ਅੱਛਾ ਅੱਛਾ।
ਬੇਬੇ ਕਿੱਥੇ ਗਈ ਯਾਰ?
ਬੇਬੇ ਦਾ ਤੁਹਾਨੂੰ ਪਤਾ ਹੈਗਾ, ਉਹ ਤਾਂ ਗਵਾਂਢੀਆਂ ਦੇ ਗਈ ਆ। ਉਹਨਾਂ ਦੇ ਨਾ ਮਰਗ ਮੁਰਗ ਜੀ ਹੋ ਗਈ ਸੀਗੀ, ਕਹਿੰਦੀ ਚੱਲ ਮੈਂ ਬੈਠੇ ਹੋਣੀ, ਅੱਜ ਦਿਨ ਵੀ ਵਧੀਆ ਗਾ।
ਉਹ ਨਾਲੇ ਤੜਕੇ ਗਈ ਸੀ, ਜਦ ਮੈਂ ਰਮਨ ਨੂੰ ਛੱਡਣ ਗਿਆ ਸੀ, ਫੇਰ ਵਗ ਗਈ ਹੈਂ।
ਪਤਾ ਨਹੀਂ ਜੀ, ਹੁਣ ਉਹਦੀਆਂ ਉਹੀ ਜਾਣੇ। ਤੁਸੀਂ ਦੱਸੋ, ਚਾਹ ਪਾਣੀ ਕੁਛ ਬਣਾਉਣਾ?
ਹਾਂ, ਚਾਹ ਤਾਂ ਪੀਣੀ ਆ ਮੈਂ। ਐਂ ਕਰ, ਆ ਮੰਜਾ ਡਾ ਲੈ ਉਹਨਾਂ ਕਰੀ ਮੜੇ ਮੰਜਾ ਇੱਧਰ ਆ ਲੈ, ਚੱਕ ਇੱਧਰ ਆ।
ਠੀਕ ਹੈ ਜੀ।
ਬਾਹਰੇ ਆਰਾਮ ਕਰਦਾ ਮੈਂ। ਮੈਂ ਤਾਂ ਥੱਕ ਗਿਆ ਉੱਥੇ।